ਅਕਾਲ ਜੀ ਸਾਰੇ ਭੈਣ ਭਰਾਵਾਂ ਨੂੰ, ਹੋਰ ਸੁਣਾਓ ਤੁਹਾਡਾ ਕੀ ਹਾਲ ਚਾਲ ਹੈ? ਸਵਾਗਤ ਹੈ ਤੁਹਾਡਾ ਮੇਰੇ ਬਲੌਗ ਦੇ ਵਿੱਚ। ਤੇ ਅੱਜ ਚੱਲੇ ਅਸੀਂ ਮੱਥਾ ਟੇਕਣ। 1000 ਸਬਸਕ੍ਰਾਈਬਰ ਹੋ ਗਏ ਨੇ, ਇਹਦੀ ਖੁਸ਼ੀ ਵਿੱਚ ਮੈਂ ਮੱਥਾ ਟੇਕਣ ਚੱਲੀ ਆ, ਡੱਬਾ ਚੜਾਉਣ ਚੱਲੀ ਆ ਨਾਲੇ, ਠੀਕ ਆ, ਬਾਬਾ ਜੀ ਦੇ। ਲਓ ਜੀ, ਡੱਬਾ ਵੀ ਆਪਾਂ ਤਿਆਰ ਕਰ ਲਿਆ, ਨਾਲ ਲੈ ਲਿਆ ਤੇਲ, ਤੇ ਹੁਣ ਆਪਾਂ ਪੀਰਾਂ ਦੇ ਜਾਣਾ ਮੱਥਾ ਟੇਕਣ, ਠੀਕ ਆ ਜੀ। ਤੇ ਫਿਰ ਤੁਹਾਨੂੰ ਵੀ ਨਾਲ ਦਰਸ਼ਨ ਕਰਾਉਨੇ ਆ। ਲਓ ਜੀ, ਅਸੀਂ ਮੱਥਾ ਟੇਕਣ ਆ ਗਏ ਆ। 1.5 ਕੁ ਕਿਲੋਮੀਟਰ ਦੂਰ ਪੈਂਦਾ ਏ। ਸਾਹ ਚੜ੍ਹ ਗਿਆ ਹੁਣ। ਅੰਦਰ ਲੱਗਾ ਹੋਣਾ ਸਪੀਕਰ, ਤੇ ਇਸ ਕਰਕੇ ਮੈਂ ਥੋੜ੍ਹੀ ਵੀਡੀਓ ਬਣਾਉਣੀ ਆ, ਠੀਕ ਆ, ਬਾਹਰ ਬਾਹਰ ਦੀ। ਲਓ ਜੀ, ਮੈਂ ਲੱਗੀ ਸ਼ਲਗਮ ਬਣਾਉਣ, ਠੀਕ ਆ, ਕੁੱਕਰ 'ਚ ਬਣਾ ਲੈਣੇ ਆ, ਠੀਕ ਆ। ਤੇ ਚੀਰ ਕੇ ਮੈਂ ਪਹਿਲਾਂ ਹੀ ਰੱਖ ਲਏ ਸੀ। ਤੇ ਆਹ ਧਨੀਆ ਵਾ, ਧਨੀਆ ਬਾਅਦ 'ਚੋਂ ਕੱਟ ਕੇ ਪਾਵਾਂਗੇ ਤੜਕੇ ਦੇ ਵਿੱਚ। ਜੀ, ਪਾਣੀ ਹੋ ਗਿਆ ਹੁਣ ਗਰਮ ਤੇ ਸ਼ਲਗਮ ਪਾ ਦੇਣੇ ਵਿੱਚ ਸਾਰੇ, ਠੀਕ ਆ।
ਮੰਮਾ, ਮੰਮਾ।
ਲਓ ਜੀ, ਇੱਕ ਚਮਚਾ ਪਾ ਦੇਣਾ ਲੂਣ ਦਾ। ਠੀਕ ਆ।
ਤੇ
ਇੱਕ ਹਲਦੀ ਦਾ ਪਾ ਦੇਣਾ, ਠੀਕ ਆ। ਲਓ ਜੀ, ਕੁੱਕਰ ਕਰ ਦਿੱਤਾ ਬੰਦ, ਠੀਕ ਆ। ਬਸ ਦੋ ਤਿੰਨ ਸੀਟੀਆਂ ਵੱਜ ਗਈਆਂ, ਸ਼ਲਗਮ ਬਣ ਜਾਣੇ ਆ। ਲਓ ਜੀ, ਸ਼ਲਗਮ ਬਣ ਗਏ ਆ, ਠੀਕ ਆ। ਹੁਣ ਇਹਨੂੰ ਕਣਕ ਦਾ ਆਟਾ ਪਾ ਕੇ ਘੋਟਣੇ ਆ ਹੁਣ। ਲਓ ਜੀ, ਕਣਕ ਦਾ ਆਟਾ ਪਾ ਤਾ, ਬਸ ਇੰਨਾ ਕੁ ਪਾਉਣਾ, ਜ਼ਿਆਦਾ ਵੀ ਨਹੀਂ ਪਾਉਣਾ। ਇਹਨੂੰ ਘੋਟ ਲੈਣਾ, ਘੋਟੇ ਵਾਲੇ ਸ਼ਲਗਮ ਬਣਾਉਣੇ ਆ, ਬਹੁਤ ਸਵਾਦ ਬਣਦੇ ਆ। ਆਟਾ ਹੋਰ ਪਾ ਲਿਆ। ਲਓ ਜੀ, ਸ਼ਲਗਮ ਹੁਣ ਘੋਟੇ ਗਏ ਤੇ ਹੁਣ ਇਹਨੂੰ ਲਾਉਣਾ ਤੜਕਾ। ਲਓ ਜੀ, ਤੇਲ ਹੋ ਗਿਆ ਗਰਮ ਹੁਣ ਤੇ ਸਮਾਨ ਮੈਂ ਪਹਿਲਾਂ ਹੀ ਕੱਟ ਕੇ ਰੱਖਿਆ ਸੀ, ਪਿਆਜ਼, ਲਸਣ, ਅਦਰਕ, ਧਨੀਆ ਵੀ ਕੱਟ ਕੇ ਰੱਖਿਆ ਹੋਇਆ ਵਾ। ਸਾਰਾ ਕੁਝ ਆਪਾਂ ਇੱਕੋ ਵਾਰੀ ਪਾ ਦੇਣਾ ਫਿਰ। ਲਓ ਜੀ, ਆਹ ਥੋੜ੍ਹੀਆਂ ਜਿਹੀਆਂ ਮਿਰਚਾਂ ਵਾ, ਇਹ ਲੰਬੀਆਂ ਕੱਟ ਕੇ ਮੈਂ ਪਾਉਣੀਆਂ ਵਾ ਤੜਕੇ ਦੇ ਵਿੱਚ, ਨਾਲ ਖਾਣ ਦਾ ਵੀ ਸਵਾਦ ਆਉਣਗੀਆਂ ਰੋਟੀ ਦੇ ਨਾਲ। ਲਓ ਜੀ, ਤੜਕਾ ਵੀ ਆਪਣਾ ਭੁੱਜ ਗਿਆ ਹੁਣ। ਮੈਂ ਪਾਉਣੀ ਆ ਥੋੜ੍ਹੀ ਜਿਹੀ ਖੰਡ, ਇੰਨੀ ਕੁ ਬਸ, ਠੀਕ ਆ। ਜਿਹੜਾ ਕੌੜਾ ਜਿਹਾ ਪਣ ਸ਼ਲਗਮਾਂ ਦੇ ਵਿੱਚ ਹੁੰਦਾ ਨਾ, ਉਹ ਨਾ ਹੋਊਗਾ, ਫਿਰ ਵਧੀਆ ਲੱਗਦੇ ਮਿੱਠੇ ਮਿੱਠੇ ਜਿਹੇ। ਇੱਕ ਡੂੰਗਾ ਲੈ ਲਿਆ ਮੈਂ ਸ਼ਲਗਮਾਂ ਦਾ, ਬਸ ਇੰਨੇ ਕੁ ਤੜਕਣੇ ਆ। ਆਹ ਲੈ ਲਿਆ ਥੋੜ੍ਹਾ ਜਿਹਾ ਧਨੀਆ ਹਰਾ, ਆਹ ਲੈ ਲਿਆ ਗਰਮ ਮਸਾਲਾ, ਥੋੜ੍ਹਾ ਜਿਹਾ ਇਹਨੂੰ ਪਾ ਕੇ ਫਿਰ ਆਪਾਂ ਹਿਲਾ ਦੇਣਾ।
ਲਓ, ਠੀਕ ਆ ਜੀ। ਵੇਖੋ, ਵਧੀਆ ਲੱਗਦੇ ਨਾ, ਜਿਹੜੀਆਂ ਆਪਾਂ ਤੜਕੇ 'ਚ ਪਾਈਆਂ ਸੀ ਮਿਰਚਾਂ, ਠੀਕ ਆ। ਤੇ ਉਹ ਰੋਟੀ ਦੇ ਨਾਲ ਖਾਣ ਨੂੰ ਵੀ ਵਧੀਆ ਲੱਗਣਗੀਆਂ। ਉੱਪਰ ਆਪਾਂ ਹਰਾ ਧਨੀਆ ਪਾਤਾ।